ਚੱਲਦਾ, ਇਹ ਛੱਡ ਦੇ, ਗੁਰੂ ਦਾ ਸ਼ਬਦ ਪਛਾਣ ਜਿਹੜਾ ਕੀ ਹੈ। ਫਿਰ ਇੱਕ ਆਪ ਜੀ ਬਚਨ ਪੜੋਗੇ ਭਾਈ ਸਾਹਿਬ ਭਾਈ ਗੁਰਦਾਸ ਜੀਆਂ ਵਾਰਾਂ 'ਚ, ਉਹਨਾਂ ਨੇ ਗਾਡੀ ਰਾਹ ਸ਼ਬਦ ਵਰਤਿਆ ਇੱਕ, ਗਾਡੀ ਰਾਹ। ਹੁਣ ਇਹ ਗਾਡੀ ਰਾਹ ਦਾ ਭਾਵ ਕੀ ਹੈ? ਜਦੋਂ ਰਸਤੇ ਕੱਚੇ ਹੁੰਦੇ ਸਨ ਤੇ ਖਾਸ ਕਰਕੇ ਆ ਜਿਹੜੇ ਦਿਨ ਚੱਲਦੇ ਸਾਉਣ ਭਾਦੋਂ ਦੇ, ਬਰਸਾਤ ਦੀ ਜਿਹੜੀ ਰੁੱਤ ਆ, ਇਹਦੇ ਵਿੱਚ ਉਹ ਰਸਤੇ ਚਿੱਕੜ ਨਾਲ ਭਰ ਜਾਂਦੇ। ਹੁਣ ਉਹ ਜਦੋਂ ਭਰ ਜਾਂਦੇ, ਉਹਦੇ ਵਿੱਚ ਲੋਕ ਕੀ ਕਰਦੇ ਵੀ ਜਿਹੜੇ ਗੱਡਿਆਂ ਨਾਲ ਸਾਜੋ ਸਮਾਨ ਢੋਂਦੇ ਸਨ, ਫਿਰ ਕੱਚੇ ਰਸਤੇ ਦੇ ਉੱਤੇ ਜਦੋਂ ਗੱਡੇ ਤੁਰਦੇ ਤੇ ਉਹਦੇ ਉਹਨਾਂ ਦੇ ਜਿਹੜੇ ਚੱਕੇ ਲੱਕੜ ਦੇ ਬਣੇ ਹੁੰਦੇ, ਉਹਨਾਂ ਦੇ ਨਾਲ ਇੱਕ ਲੀਹ ਪੈਂਦੀ। ਉਸੇ ਲੀਹ ਤੇ ਦੂਜਾ ਲੰਘਿਆ, ਪਹਿਲਾ ਥੋੜਾ ਔਖਾ ਹੋਇਆ, ਅੱਗੇ ਜ਼ੋਰਾਵਰ ਜਿਹਦੀ ਕੋਈ ਬਲਦ ਜਿਹੜੇ ਤਾਕਤਵਰ ਹੁੰਦੇ ਸਨ, ਉਸ ਤਾਕਤਵਰ ਬਲਦਾਂ ਨੇ ਅੱਗੇ ਲੱਗਣਾ, ਉਹਦੇ ਮਗਰ ਉਹ ਤੋਂ ਕਮਜ਼ੋਰ ਨੂੰ ਲਾਤਾ, ਉਹ ਤੀਜੇ ਨੂੰ ਲਾਤਾ। ਇੱਕ ਜਿਹੜਾ ਉਹ ਲੀਹ ਕੱਢ ਦਿੰਦਾ ਸੀ, ਦੂਜਾ ਉਹਦੇ ਵਿੱਚ ਜਾਂਦਾ ਸੀ, ਉਹਨੂੰ ਜ਼ੋਰ ਪਰ ਘੱਟ ਲਾਉਣਾ ਪੈਂਦਾ ਸੀ ਕਿਉਂਕਿ ਲੀਕ ਪੈ ਗਈ ਇੱਕ। ਉਹਦੇ ਤੋਂ ਬਾਅਦ ਤੀਜਾ ਆਇਆ, ਉਹਨੂੰ ਜ਼ੋਰ ਹੋਰ ਘੱਟ ਲਾਉਣਾ ਪਿਆ, ਉਹ ਲੀਕ ਹੋਰ ਵਧੀਆ ਹੋ ਗਈ। ਚੌਥਾ ਆਇਆ, ਫਿਰ ਹੌਲੀ ਹੌਲੀ ਉਹ ਇੱਕ ਲੀਹ ਬਣ ਜਾਂਦੀ ਸੀ, ਲੀਹ ਬਣ ਗਈ। ਹੁਣ ਉਹ ਜਦੋਂ ਲੀਹ ਤੇ ਵਿੱਚ ਤੁਰਦੇ ਸਨ ਨਾ, ਗੱਡਾ ਉਸ ਲੀਹ ਦੇ ਵਿੱਚ ਤੁਰਨਾ, ਆਪ ਜੀ ਬਜ਼ੁਰਗਾਂ ਨੇ ਵਾਹਿਆ ਹੈ ਤੇ ਸਾਡੀ ਅਸੀਂ ਆਪਣੀ ਉਮਰ 'ਚ ਗੱਡੇ ਹਿੱਕੇ ਨੇ ਤੋਰੇ ਨੇ ਕੀਤਾ ਆ, ਤਾਂ ਉਹ ਜਦੋਂ ਤੋਰਦੇ ਸਨ ਫਿਰ ਉਹ ਲੀਹ ਦੇ ਵਿੱਚੋਂ ਆਰਾਮ ਨਾਲ ਤੁਰੇ ਜਾਂਦੇ ਸੀ। ਪਰ ਜਿਹੜਾ ਕੋਈ ਲੀਹ ਪਾੜਨ ਦਾ ਯਤਨ ਕਰਦਾ ਸੀ ਉਹ ਫਿਰ ਫਸ ਜਾਂਦੇ ਸਨ, ਲੰਘ ਨਹੀਂ ਸੀ ਪਾਉਂਦਾ। ਹੁਣ ਗਾਡੀ ਰਾਹ ਕੀ ਹੈ? ਮਹਾਰਾਜ ਕਹਿੰਦੇ ਮੈਂ ਤੇਰੇ ਲਈ ਇੱਕ ਲੀਹ ਬਣਾਈ ਹੈ, ਅੱਗੇ ਅੱਗੇ ਤੇਰੇ ਗੁਰੂ ਲੰਘਿਆ, ਜੇ ਤਾਂ ਉਸ ਗਾਡੀ ਰਾਹ ਤੇ ਤੁਰਿਆਂਗਾ ਗੁਰੂ ਦੀ ਬਣਾਈ ਹੋਈ ਲੀਹ ਤੇ, ਤੇ ਸੌਖਾ ਪਾਰ ਕਰ ਜਾਏਗਾ ਇਸ ਚਿੱਕੜ ਨੂੰ, ਕਿਉਂਕਿ ਸੰਸਾਰ ਚਿੱਕੜ ਹੈ, ਜਗਤ ਚਿੱਕੜ ਰੂਪ ਹੈ। ਜੇ ਤੂੰ ਗੁਰੂ ਦੀ ਬਣਾਈ ਲੀਹ ਲੀਹ ਦੇ ਉੱਤੇ ਤੁਰੇਂਗਾ ਤਾਂ ਕਹਿੰਦੇ ਤੂੰ ਵੀ ਸੌਖਾ ਇਸ ਚਿੱਕੜ ਦੇ ਵਿੱਚੋਂ ਪਾਰ ਹੋ ਜਾਏਗਾ। ਤੇ ਜੇ ਲੀਹ ਪਾੜਨ ਦਾ ਯਤਨ ਕੀਤਾ, ਆਪਣੇ ਮਨ ਦੀ ਮੱਤ ਵਰਤ ਕੇ ਵੀ ਨਹੀਂ ਜੀ ਇਧਰੋਂ ਲੰਘ ਕੇ ਵੇਖ ਲੈਨੇ ਸ਼ਾਇਦ ਛੇਤੀ ਲੰਘ ਜਾਈਏ, ਇਧਰੋਂ ਲੰਘ ਕੇ, ਕਿਉਂਕਿ ਉਹਦੇ ਚ ਲਾਈਨ 'ਚ ਤੁਰਨਾ ਪੈਂਦਾ ਨਾ, ਕਿਸੇ ਦੀ ਅਗਵਾਈ 'ਚ ਤੁਰਨਾ ਪੈਂਦਾ। ਗੁਰੂ ਦੀ ਅਗਵਾਈ 'ਚ ਤੁਰਨਾ ਤਾਂ ਆਪਣੀ ਮੱਤ ਤਾਂ ਛੱਡਣੀ ਪੈਣੀ ਹੈ। ਬਹੁਤਾਤ ਸੰਸਾਰ ਦੇ ਵਿੱਚ ਕਹਾਣੀ ਹੈ ਵੀ ਬੰਦਾ ਦੂਜਿਆਂ ਨੂੰ ਤੇ ਪਿੱਛੇ ਲਾਉਣਾ ਚਾਹੁੰਦਾ, ਲੇਕਿਨ ਆਪ ਪਿੱਛੇ ਨਹੀਂ ਲੱਗਣਾ ਚਾਹੁੰਦਾ। ਆ ਪਿੱਛੇ ਜੇ ਤੁਸੀਂ ਬੜੀ ਸਨਮਾਨਿਤ ਹਸਤੀ ਹੈ ਵੈਸੇ ਉਹ ਪੰਥ ਵਿੱਚ, ਕਾਰਜ ਉਹਨਾਂ ਦੇ ਵੱਡੇ ਹੈ, ਲੇਕਿਨ ਉਹਨਾਂ ਗੱਲ ਚੱਲੀ ਕਿਤੇ ਪੰਥਕ ਇਕੱਠ ਹੋਇਆ ਤੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਵੀ ਇੱਕ ਆਹ ਦਲ ਬਣਿਆ ਫਿਰਦਾ, ਇੱਕ ਆਹ ਬਣਿਆ ਫਿਰਦਾ, ਇੱਕ ਆਹ ਬਣਾਇਆ, ਤੇ ਤੁਸੀਂ ਇਕੱਠੇ ਹੋ ਜਾਓਗੇ? ਵੀ ਤੁਸੀਂ ਜੇ ਇਸ ਤਰ੍ਹਾਂ ਪਾਟੋ ਧਾੜ ਰਹੇ, ਇੱਕ ਬੰਦਾ ਉਹਨੇ ਖੜਾ ਕੀਤਾ, ਇੱਕ ਉਹਨੇ ਕੀਤਾ, ਇੱਕ ਉਹਨੇ ਕੀਤਾ, ਤੇ ਕੰਮ ਤਾਂ ਵੰਡਿਆ ਜਾਣਾ। ਤੇ ਜੇ ਤੁਸੀਂ ਸਾਰੇ ਇਕੱਠੇ ਹੋ ਜਾਓ ਤੇ ਇੱਕ ਕੈਂਡੀਡੇਟ ਦਿਓ ਇੱਕ ਹਲਕੇ ਵਿੱਚ, ਪਾਸੇ 'ਚ ਜੋ ਵੀ ਆ, ਤਾਂ ਤੁਹਾਨੂੰ ਜਿੱਤ ਮਿਲ ਸਕਦੀ ਆ। ਤੇ ਉਹਨਾਂ ਦਾ ਬਿਆਨ ਕੀ ਸੀ? ਉਹ ਕਹਿੰਦੇ ਜੀ ਉਹ ਆ ਜਾਣ, ਮੇਰੇ ਮਗਰ ਲੱਗ ਜਾਣ, ਮੈਂ ਨਹੀਂ ਲੱਗਣਾ ਉਹਨਾਂ ਦੇ ਮਗਰ। ਉਹ ਕਹਿੰਦੇ ਜੀ ਤੁਸੀਂ ਕਿਉਂ ਨਹੀਂ? ਕਹਿੰਦਾ ਮੈਂ ਹੁਣ ਸਾਰੀ ਮਗਰ ਸਾਰੀ ਉਮਰ ਦੂਸਰਿਆਂ ਦੇ ਮਗਰ ਹੀ ਥੋੜੀ ਲੱਗੇ ਫਿਰਨਾ, ਹੁਣ ਮੇਰੇ ਮਗਰ ਲੱਗਣ, ਮੈਂ ਅੱਗੇ ਲੱਗੂ, ਮੈਂ ਕਿਸੇ ਦੇ ਮਗਰ ਨਹੀਂ ਲੱਗਣਾ। ਮੈਨੂੰ ਜਿੱਤ ਮਿਲੇ ਚਾਹੇ ਹਾਰ ਮਿਲੇ, ਪਰ ਮੈਂ ਮਗਰ ਨਹੀਂ ਹੁਣ ਕਿਸੇ, ਮੇਰੇ ਮਗਰ ਲੱਗਣ। ਇਹ ਇਹੀ ਹਾਲਤ ਹੈ ਸੰਸਾਰ ਦੀ, ਕਿਉਂਕਿ ਪਿੱਛੇ ਕੋਈ ਵੀ ਨਹੀਂ ਤੁਰਨਾ ਚਾਹੁੰਦਾ। ਔਰ ਈਵਨ ਕਿ ਇੱਥੋਂ ਤੱਕ ਬੰਦਾ ਜੇ ਗੁਰੂ ਦੀ ਮੱਤ ਤੇ ਵੀ ਤੁਰਨਾ ਤਾਂ ਗੁਰੂ ਦੇ ਪਿੱਛੇ ਲੱਗ ਕੇ ਤੁਰਨਾ ਪੈਣਾ। ਜੇ ਨਹੀਂ ਤੁਰੇਗਾ ਫਿਰ ਉਹ ਆਪਣੇ ਗਾਡੀ ਰਾਹ ਦਾ ਮਤਲਬ ਇਹ ਆ ਬਈ ਗੁਰੂ ਨੇ ਇੱਕ ਤੇਰੇ ਲਈ ਪਹਿਆ ਬਣਾ ਦਿੱਤਾ। ਔਰ ਇਹ ਲਿਖਿਆ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਗੁਰਮੁਖ ਗਾਡੀ ਰਾਹ ਚਲੰਦਾ। ਗਾਡੀ ਰਾਹ ਕੀ ਆ? ਭਾਵ ਕਿ ਉਹ ਥਾਂ ਜਿੱਥੋਂ ਗੁਰੂ ਨਾਨਕ ਸਾਹਿਬ ਨੇ ਇੱਕ ਰਸਤਾ ਬਣਾਇਆ ਤੇ ਉਹਦੇ ਚ ਕਮਜ਼ੋਰ ਬਲਦਾਂ ਵਾਲਾ ਵੀ ਗੱਡਾ ਵਾੜ ਲੈ ਤੇ ਲੀਹ ਚ ਪੈ ਜਾਏ ਤੇ ਸੌਖਾ ਲੰਘ ਜੂ। ਵੈਸੇ ਉਹ ਚਿੱਕੜ ਇੰਨਾ ਆ, ਖੋਬਾ ਇੰਨਾ ਆ ਵੀ ਜੇ ਉਹਨੇ ਸੱਜੇ ਖੱਬੇ ਕੀਤਾ ਤੇ ਫਸ ਜਾਊ, ਖਿੱਚ ਕੇ ਨਹੀਂ ਲਿਜਾਣ ਜੋਗਾ। ਫਿਰ ਸਿਆਣੇ ਲੋਕ ਆਖਦੇ ਸਨ ਵੀ ਤੇਰੇ ਬਲਦ ਤਗੜੇ ਆ, ਤੂੰ ਅੱਗੇ ਲਾ ਲਾ, ਤੇਰੇ ਮਗਰ ਪਾ, ਅਸੀਂ ਵੀ ਜਿਹੜਾ ਉਹ ਸਾਡਾ ਕਮਜ਼ੋਰਾਂ ਦਾ ਵੀ ਲੰਘ ਜਾਏਗਾ। ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨਾ, ਸ਼ੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ। ਜਦੋਂ ਗੁਰੂ ਤੁਰਦਾ ਨਾ ਅੱਗੇ, ਫਿਰ ਇੱਕ ਹੌਸਲਾ ਬਣ ਜਾਂਦਾ। ਮਾਲਕ ਫਿਰ ਉਹ ਰਸਤਾ ਬਣਾ ਦਿੱਤਾ, ਪੱਧਰਾ ਕਰ ਦਿੱਤਾ। ਉਸ ਰਸਤੇ ਦੇ ਉੱਤੇ ਕਦਮ ਦਰ ਕਦਮ ਜਦੋਂ ਸਿੱਖ ਤੁਰਦਾ ਤਾਂ ਫਿਰ ਉਹ ਗੁਰੂ ਦੀ ਬਣਾਈ ਉਸ ਲੀਹ ਦੇ ਉੱਤੇ, ਉਸ ਗਾਡੀ ਰਾਹ ਤੇ ਤੁਰ ਕੇ ਸੌਖਾ ਉਹਦੇ ਘਰ ਤੱਕ ਪਹੁੰਚ ਜਾਂਦਾ। ਉਸੇ ਨੂੰ ਕਹਿ ਰਹੇ ਨੇ ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਗੁਰੂ ਦੀ ਚਾਲ ਚੱਲਣਾ, ਗੁਰੂ ਦੇ ਮਗਰ ਤੁਰਨਾ, ਗੁਰੂ ਦੇ ਉਹਨਾਂ ਪਾਏ ਆਪਾਂ ਪੂਰਨਿਆਂ ਤੇ ਜਿਵੇਂ ਕਹਿੰਦੇ, ਹੋਰ ਸੌਖਾ ਸਮਝਣਾ ਹੋਵੇ ਬਈ ਬੱਚੇ ਨੂੰ ਅੱਜ ਕੱਲ੍ਹ ਆ ਡਾਟਸ ਲਾਉਂਦੇ ਆ, ਹੁਣ ਵਾਲੀ ਪੜ੍ਹਾਈ ਜਿਹੜੀ ਨਾ, ਕੋਈ ਅੱਖਰ ਪਾਉਣੇ ਤੋਂ ਬੱਚੇ ਸਾਡੇ ਸਿੱਖਦੇ ਆ ਤੇ ਉਹਨਾਂ ਨੂੰ ਡਾਟ ਲਗਾ ਕੇ ਦਿੱਤੇ ਜਾਂਦੇ ਵੀ ਇਸ ਡਾਟ ਨਾਲ ਇਹ ਲਾਈਨ ਮਿਲਾ ਦਿਓ, ਇਹਦੇ ਨਾਲ ਇਹ ਮਿਲਾ ਦਿਓ, ਇਹਦੇ ਨਾਲ ਇਹ ਮਿਲਾ ਦਿਓ ਤੇ ਤੁਹਾਡਾ ਇਹ ਫਲਾਣਾ ਅੱਖਰ ਬਣ ਜਾਏਗਾ।
ਪੱਪਾ ਬਣ ਜਾਏਗਾ ਜਾਂ ਪੀ ਬਣ ਜਾਏਗੀ, ਜਿਹੜੀ ਵੀ ਭਾਸ਼ਾ ਸਿੱਖਦਾ ਹੈ। ਪਹਿਲਾਂ ਪੂਰਨੇ ਪਾਏ ਜਾਂਦੇ ਸਨ, ਪੂਰਨੇ ਪਾ ਕੇ ਦੇਣੇ ਉਹਨਾਂ ਨੂੰ, ਫਿਰ ਬੱਚੇ ਜਿਹੜੇ ਨੇ ਉਹ ਉੱਪਰ ਸ਼ਾਹੀ ਨਾਲ ਉਹਨਾਂ ਪੂਰਨਿਆਂ ਤੇ ਲਿਖਦੇ ਸਨ ਤੇ ਸੌਖਾ ਲਿਖਿਆ ਜਾਂਦਾ ਸੀ। ਉਹਦੇ ਤੋਂ ਇੱਕ ਜਿਹੜੀ ਹੈ ਸੰਸਾਰ ਦੇ ਵਿੱਚ ਐਗਜ਼ਾਮਪਲ ਬਣ ਗਈ। ਆਖਿਆ ਵੀ ਜੇ ਉਹਨਾਂ ਦਾ ਵੱਡ ਵਡੇਰਾ ਕਿਸੇ ਦਾ ਕੋਈ ਚੰਗਾ ਕੰਮ ਕਰਦਾ ਸੀ ਤੇ ਆਖਿਆ ਭਾਈ ਇਹ ਔਲਾਦ ਆਪਣੇ ਵੱਡਿਆਂ ਦੇ ਪਾਏ ਪੂਰਨਿਆਂ ਤੇ ਚੱਲ ਰਹੀ ਹੈ। ਭਾਵ ਕਿ ਜਿਵੇਂ ਬੱਚਾ ਪੂਰਨੇ ਦੇ ਉੱਤੇ ਹੀ ਲਿਖਦਾ ਸੀ, ਪੂਰੇ ਦਾ ਪੂਰਾ, ਸੱਜੇ ਖੱਬੇ ਨਹੀਂ ਕਰਦਾ ਸੀ ਤੇ ਗਲਤ ਹੋ ਜਾਂਦਾ ਸੀ। ਇਸੇ ਤਰ੍ਹਾਂ ਸਤਿਗੁਰਾਂ ਨੇ ਜਿਹੜੇ ਪੂਰਨੇ ਪਾਏ ਸਾਡੇ ਵਾਸਤੇ, ਜਿਹੜਾ ਗਾਡੀ ਰਾਹ ਬਣਾਇਆ, ਜਿਹੜਾ ਰਸਤਾ ਸਾਨੂੰ ਦਰਸਾਇਆ, ਮਹਾਰਾਜ ਕਹਿੰਦੇ ਤੂੰ ਸੱਜਾ ਖੱਬਾ ਛੱਡ ਕੇ, ਇੱਧਰ ਉੱਧਰ ਵਾਲੀ ਕਹਾਣੀ ਛੱਡ ਕੇ ਗੁਰੂ ਦੇ ਦਰਸਾਏ ਮਾਰਗ ਤੇ ਚੱਲ। ਔਰ ਤੇਰੀ ਪੈਦਾਇਸ਼ੀ ਜਿਹੜੀ ਖੇਡ ਹੈ ਉਹ ਇਹ ਹੈ ਕਿ ਤੈਨੂੰ ਕਿਸੇ ਦੇ ਪਿੱਛੇ ਲੱਗਣਾ ਮਨਜ਼ੂਰ ਨਹੀਂ ਆ। ਤੂੰ ਹਰ ਥਾਂ ਤੇ ਕਹਿਣਾ ਵੀ ਮੈਨੂੰ ਪਤਾ ਹੈ ਕਿ ਨਹੀਂ ਹੈ, ਪਰ ਲੀਡਰ ਮੈਂ ਆ, ਲੀਡ ਮੈਂ ਹੀ ਕਰੂੰਗਾ, ਲੋਕ ਮੇਰੇ ਪਿੱਛੇ ਤੁਰਨ ਪਰ ਮੈਂ ਨਹੀਂ ਕਿਸੇ ਦੇ ਪਿੱਛੇ ਤੁਰਨਾ। ਇਹ ਚਾਹੇ ਬੰਦਾ ਜੀਵਨ ਵਿੱਚ ਹੋਵੇ, ਚਾਹੇ ਪੰਥ ਦੀ ਗੱਲ ਹੋਵੇ, ਚਾਹੇ ਕੌਮ ਦੀ ਗੱਲ ਹੋਵੇ, ਚਾਹੇ ਟੱਬਰ ਦੀ ਗੱਲ ਹੋਵੇ। ਟੱਬਰ 'ਚ ਜਿੰਨੇ ਜੀ ਜੇ ਓਨੇ ਚੌਧਰੀ ਹੋ ਜਾਣ ਤੇ ਕੀ ਬਣਦਾ ਫਿਰ? ਫਿਰ ਤਾਂ ਕੰਮ ਖਰਾਬ ਹੀ ਆ। ਇਸੇ ਕਰਕੇ ਮਹਾਰਾਜ ਕਹਿੰਦੇ ਤੂੰ ਗੁਰੂ ਦੇ ਮਾਰਗ ਤੇ ਜਦੋਂ ਤੁਰੇਂਗਾ, ਗਾਡੀ ਰਾਹ ਇਸੇ ਨੂੰ ਹੈ, ਗੁਰੂ ਦੁਆਰਾ ਪਾਈ ਹੋਈ ਲੀਹ ਜਿਹੜੀ ਆ, ਜਦੋਂ ਉਹਦੇ ਤੇ ਚੱਲੇਗਾ, ਜੇ ਕਮਜ਼ੋਰ ਵੀ ਹੈ ਨਾ, ਕਮਜ਼ੋਰ ਤੇ ਹਾਂ ਹੀ ਆਪਾਂ ਵੀ, ਤੂੰ ਇਸ ਚਿੱਕੜ ਚੋਂ, ਇਸ ਖਲ ਜਗਣ ਚੋਂ, ਇਸ ਸੰਸਾਰ ਦੇ ਖੋਬੇ ਚੋਂ ਆਪਣੇ ਆਪ ਜਿਹੜਾ ਇਸ ਜੀਵਨ ਦੇ ਗੱਡੇ ਨੂੰ ਪਾਰ ਨਹੀਂ ਲਿਜਾ ਸਕਦਾ। ਜਿਹੜੀ ਗੁਰੂ ਨੇ ਲੀਹ ਪਾ ਦਿੱਤੀ, ਤੈਨੂੰ ਗਾਡੀ ਰਾਹ ਦਿੱਤਾ, ਕਿਤੇ ਉਹਦੇ ਤੇ ਤੁਰ ਪਾ, ਸੌਖਾ ਲੰਘ ਜਾਏਗਾ। ਉਸੇ ਨੂੰ ਆਖਿਆ ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਪਰ ਮਹਾਰਾਜ ਕਹਿੰਦੇ ਜਿਹੜਾ ਮਨਮੁਖ ਉਹ ਨਹੀਂ ਪਛਾਣਦਾ। ਸੇ ਮਨਮੁਖ।